ਮੈਂ ਹਰਪ੍ਰੀਤ ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ AV18 news ਤੋਂ। AV18 ਦੀ ਹਮੇਸ਼ਾ ਕੋਸ਼ਿਸ਼ ਰਹਿੰਦੀ ਹੈ ਕਿ ਅਜਿਹੀਆਂ ਸ਼ਖਸੀਅਤਾਂ ਨਾਲ ਤੁਹਾਡੀ ਮੁਲਾਕਾਤ ਕਰਾਈਏ ਜਿਨ੍ਹਾਂ ਦਾ ਕਿ ਪੋਜ਼ਿਟਿਵ ਅਸਰ ਤੁਹਾਡੀ ਜ਼ਿੰਦਗੀ ਦੇ ਵਿੱਚ ਹੋਵੇ, ਜਿਨ੍ਹਾਂ ਤੋਂ ਬਹੁਤ ਕੁਝ ਤੁਹਾਨੂੰ ਸਿੱਖਣ ਨੂੰ ਮਿਲੇ ਤੇ ਤੁਸੀਂ ਆਪਣੀ ਜ਼ਿੰਦਗੀ 'ਚ ਲਾਗੂ ਕਰਕੇ ਆਪਣੀ ਜ਼ਿੰਦਗੀ ਨੂੰ ਬਹੁਤ ਵਧੀਆ ਟਰੈਕ ਤੇ ਚਲਾ ਸਕੋ। ਆਪਾਂ ਸਾਰੇ ਜਾਣਦੇ ਹਾਂ ਜੀ, ਅੱਜ ਦੇ ਸਮੇਂ ਦੇ ਵਿੱਚ ਹਰੇਕ ਬੰਦੇ ਨਾਲ ਹੈਲਥ ਇਸ਼ੂਜ਼ ਬੜੇ ਰਹਿੰਦੇ ਨੇ। ਜਿਹਨੂੰ ਵੀ ਆਪਾਂ ਮਿਲਦੇ ਹਾਂ, ਹਾਲ ਪੁੱਛਣ ਤੋਂ ਬਾਅਦ ਜਦ ਦੁਬਾਰਾ ਪੁੱਛਦੇ ਹਾਂ ਵੀ ਸਭ ਠੀਕ ਠਾਕ ਹੈ, ਤਾਂ ਉਹ ਕੋਈ ਨਾ ਕੋਈ ਦਿੱਕਤ ਜ਼ਰੂਰ ਦੱਸਦਾ ਵੀ ਮੈਨੂੰ ਮਾਈਗ੍ਰੇਨ ਹੈ, ਮੈਨੂੰ ਸਰਵਾਈਕਲ ਹੈ, ਮੈਨੂੰ ਪਿੱਠ ਦੀ ਦਿੱਕਤ ਹੈ। ਇਹ ਚੀਜ਼ਾਂ ਅੱਜ ਕੱਲ੍ਹ ਨਾਰਮਲ ਹੋ ਚੁੱਕੀਆਂ ਨੇ, ਆਪਣੀ ਲਾਈਫ ਸਟਾਈਲ ਦਾ ਇੱਕ ਹਿੱਸਾ ਬਣ ਚੁੱਕੀਆਂ ਨੇ। ਬਟ ਇਹਨਾਂ ਤੋਂ ਪਾਰ ਕਿਵੇਂ ਪਾਉਣਾ ਵਾ, ਇਹਨਾਂ ਤੋਂ ਆਪਾਂ ਆਰਾਮ ਪਾ ਕੇ ਆਪਣੀ ਜ਼ਿੰਦਗੀ ਨੂੰ ਖੁਸ਼ਹਾਲੀ ਤੇ ਪ੍ਰੋਪਰ ਢੰਗ ਦੇ ਨਾਲ ਕਿਵੇਂ ਜੀਣਾ, ਇਹ ਆਪਾਂ ਨੂੰ ਐਕਸਪਰਟ ਹੀ ਦੱਸ ਸਕਦੇ ਨੇ। ਉਸੇ ਲੜੀ ਤਹਿਤ ਅੱਜ ਜਿਹੜੀ ਸ਼ਖਸੀਅਤ ਨਾਲ ਤੁਹਾਡੀ ਅਸੀਂ ਮੁਲਾਕਾਤ ਕਰਾਉਣ ਜਾ ਰਹੇ ਹਾਂ, ਸਾਡੇ ਸ਼ਹਿਰ ਦਾ ਤਾਂ ਗੁੱਡ ਲੱਕ ਫੈਕਟਰ ਹੈਗਾ ਹੀ ਹੈ ਕਿ ਉਹ ਆਪਣੀਆਂ ਸਰਵਿਸਿਜ਼ ਸਾਡੇ ਸ਼ਹਿਰ 'ਚ ਦੇ ਰਹੇ ਨੇ। ਉਸ ਤੋਂ ਪਹਿਲਾਂ ਵਰਲਡ ਵਾਈਡ ਵੀ ਆਪਣੀਆਂ ਸਰਵਿਸਿਜ਼ ਪ੍ਰੋਵਾਈਡ ਕਰਾ ਚੁੱਕੇ ਨੇ। ਬਿਲਕੁਲ ਲੇਟੈਸਟ ਟੈਕਨੀਕ ਦੇ ਨਾਲ ਉਹਨਾਂ ਦੀ ਜਿਹੜੀ ਟ੍ਰੀਟਮੈਂਟ ਦਾ ਬੜਾ ਵਧੀਆ ਇੱਕ ਪੋਜ਼ਿਟਿਵ ਜਿਹੜਾ ਸਾਨੂੰ ਔਰਾ ਲੱਗਿਆ, ਉਹ ਇਹ ਹੈ ਕਿ ਉਹਦੇ 'ਚ ਮੈਡੀਸਿਨ ਬਹੁਤ ਘੱਟ ਯੂਜ਼ ਹੁੰਦੀ ਹੈ, ਆਲਮੋਸਟ ਨਾ ਦੇ ਬਰਾਬਰ ਹੁੰਦੀ ਹੈ ਤੇ ਪ੍ਰੋਪਰ ਜਿਹੜੀਆਂ ਅਪ ਟੂ ਮਾਰਕ ਵਾਲੀ ਮਸ਼ੀਨਰੀ ਉਹ ਯੂਜ਼ ਕਰਦੇ ਨੇ, ਜਿਹਦੇ ਨਾਲ ਕਿ ਵੈਸੇ ਹੀ ਬੰਦਾ ਬੜੀ ਜਲਦੀ ਆਪਣੀ ਜਿਹੜੀ ਦਿੱਕਤ ਪਰੇਸ਼ਾਨੀ ਤੋਂ ਬਾਹਰ ਆਉਂਦਾ ਵਾ ਤੇ ਹੈਲਦੀ ਲਾਈਫ ਹੈ ਜਿਹੜੀ ਜੀਣ ਲੱਗ ਜਾਂਦਾ। ਆਓ ਗੱਲ ਕਰਦੇ ਹਾਂ ਡਾਕਟਰ ਕਮਲਜੀਤ ਜੀ ਦੇ ਨਾਲ। ਪਹਿਲਾਂ ਤਾਂ ਸਰ welcome ਸਾਡੇ ਚੈਨਲ ਤੇ ਜੀ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਮੈਂ ਧੰਨਵਾਦ ਕਰਦਾ ਹਾਂ ਵਿੱਕੀ ਵਡੇਰਾ ਜੀ ਔਰ ਹਰਪ੍ਰੀਤ ਆਹਲੂਵਾਲੀਆ ਜੀ ਦਾ, AV18 news channel ਵਾਲਿਆਂ ਦਾ, ਜਿਨ੍ਹਾਂ ਨੇ ਆਪਣਾ ਸਮਾਂ ਕੱਢ ਕੇ ਲੋਕ ਭਲਾਈ ਵਾਸਤੇ ਮੇਰੇ ਨਾਲ ਗੱਲਬਾਤ ਕਰਨ ਵਾਸਤੇ ਆਪਣਾ ਸਮਾਂ ਕੱਢਿਆ, ਆਏ ਨੇ ਇੱਥੇ। ਬਿਲਕੁਲ ਸਹੀ ਗੱਲ ਹੈ ਜੀ, ਮੈਂ ਹਮੇਸ਼ਾ ਜ਼ਿਕਰ ਕਰਦਾ ਹੁੰਦਾ ਆਪਣੇ ਲੈਕਚਰ ਵਿੱਚ ਵੀ, 80% ਲੋਕ world wide lower back pain ਤੋਂ ਪੀੜਤ ਨੇ, ਸਰਵਾਈਕਲ ਤੋਂ ਪੀੜਤ ਨੇ। ਇਹ ਇੱਕ ਕਲੀਨਿਕਲ ਕੰਪਲੈਕਸ ਬਣ ਗਿਆ। WHO ਵੱਲੋਂ ਇਹ ਜਿਹੜੇ ਤੱਥ ਦਿੱਤੇ ਗਏ ਨੇ। ਕਾਰਨ ਕੀ ਹੈ ਕਿ ਸਾਡਾ ਸਿਟਿੰਗ ਪੋਸਚਰ, ਸਾਡਾ ਕੰਮ ਕਰਨ ਦਾ ਢੰਗ, ਸਾਡਾ ਲੇਟਣ ਦਾ ਢੰਗ ਬਿਲਕੁਲ ਗਲਤ ਹੁੰਦਾ ਜਾ ਰਿਹਾ। ਸਵੇਰੇ ਅਸੀਂ ਉੱਠਦੇ ਹਾਂ ਤਾਂ ਉੱਠ ਕੇ ਸਿੱਧੇ ਤੁਰ ਪੈਂਦੇ ਹਾਂ, ਆਪਣੀ ਬੋਡੀ ਨੂੰ ਸਟ੍ਰੈਚ ਨਹੀਂ ਕਰਦੇ, ਜਿਹਦੇ ਕਰਕੇ ਸਾਨੂੰ ਇਹ ਜਾਂ ਆਪਣੀ ਤਕਲੀਫਾਂ ਦਾ ਸਾਹਮਣਾ ਕਰਨਾ ਪੈਂਦਾ। ਸੋ ਅਸੀਂ ਇੱਥੇ ਇੱਕ ਨਵਾਂ ਉਪਰਾਲਾ ਕੀਤਾ ਕਿ ਬਿਨਾਂ ਦਵਾਈ ਤੋਂ, ਬਿਨਾਂ ਕਿਸੇ ਇੰਜੈਕਸ਼ਨ ਤੋਂ, ਆਧੁਨਿਕ ਮਸ਼ੀਨਾਂ ਦੇ ਨਾਲ ਸਰਵਾਈਕਲ ਦਾ ਔਰ ਲੋਅਰ ਬੈਕ ਪੇਨ ਦਾ ਸ਼ਰਤੀਆ ਇਲਾਜ ਕਰਦੇ ਹਾਂ ਬਿਨਾਂ ਕਿਸੇ ਸਾਈਡ ਇਫੈਕਟ।
ਜਿਵੇਂ ਕਿ ਸਰ ਨੇ ਦੱਸਿਆ ਵਾ, ਬਿਲਕੁਲ ਇਹਨਾਂ ਦੀ ਕਹਿਣੀ ਤੇ ਕਥਨੀ 'ਚ ਕੋਈ ਫਰਕ ਨਹੀਂ ਹੈਗਾ। ਕਹਿੰਦੇ ਨਹੀਂ ਪ੍ਰਤੱਖ ਨੂੰ ਕਦੇ ਪ੍ਰਮਾਣ ਦੀ ਜ਼ਰੂਰਤ ਨਹੀਂ ਪੈਂਦੀ। ਅਸੀਂ ਆਪ ਵੀ ਇਹ ਦਿੱਕਤ ਤੋਂ ਪੀੜਤ ਸੀ, ਵਿੱਕੀ ਜੀ, ਮੈਂ ਆਪ, ਅਸੀਂ ਕਾਫੀ ਲੰਬੇ ਸਮੇਂ ਤੋਂ ਇਹ ਪਰੇਸ਼ਾਨੀ ਨਾਲ ਜੂਝ ਰਹੇ ਸੀ, ਬਟ ਹਫਤਾ 10 ਦਿਨ ਹੋਏ ਨੇ ਸਾਨੂੰ ਇਹਨਾਂ ਦੀ ਸਰਵਿਸਿਜ਼ ਲੈਂਦੇ ਆ। Now we feeling much better than before. ਅਸੀਂ ਵੀ ਚਾਹੁੰਦੇ ਹਾਂ ਕਿ ਪੇਨ ਕਿਲਰ ਕਿੰਨਾ ਕੁ ਚਿਰ ਖਾਈ ਚੱਲਾਂਗੇ ਜੀ, ਕਿੰਨਾ ਕੁ ਚਿਰ ਝਾੜੇ ਕਰਾਈ ਜਾਵਾਂਗੇ ਜਾਂ ਕਿੰਨਾ ਕੁ ਚਿਰ ਆਪਾਂ ਇੰਨੀਆਂ ਮਹਿੰਗੀਆਂ ਮੈਡੀਸਿਨ ਜਾਂ ਇੰਨੇ ਮਹਿੰਗੇ ਡਾਕਟਰਸ ਦੇ ਕੋਲ ਜਾ ਕੇ ਆਪਣੀ ਫਾਈਨੈਂਸ਼ੀਅਲੀ ਹੈਲਥ ਨੂੰ ਵੀ ਖਰਾਬ ਕਰਦੇ ਰਹਾਂਗੇ। ਸਰ, ਅੱਜ ਕੱਲ੍ਹ ਜਿਵੇਂ ਤੁਸੀਂ ਕਿਹਾ ਵਾ ਕਿ ਆਪਣਾ ਜਿਹੜਾ ਸਿਸਟਮ ਹੈ ਉਹ ਡਿਸਟਰਬ ਹੋ ਚੁੱਕਿਆ ਵਾ, ਤਾਂ ਸਰ ਕੁਝ ਅਜਿਹੇ ਈਜ਼ੀ ਮੈਯਰਸ ਹੋਣ ਵੀ ਜਿਨ੍ਹਾਂ ਨੂੰ ਚਲੋ ਆਮ ਕੀ ਹੁੰਦਾ ਵਾ, ਜਦੋਂ ਸਟਾਰਟਿੰਗ ਹੁੰਦਾ ਸਰ ਕਿਸੇ ਬਿਮਾਰੀ ਦਾ ਤਾਂ ਬੰਦਾ ਉਹਨੂੰ ਇੰਨਾ ਗੰਭੀਰਤਾ ਨਾਲ ਨਹੀਂ ਲੈਂਦਾ ਹੈਗਾ, ਬਟ ਹੌਲੀ ਹੌਲੀ ਜਦੋਂ ਇਹ ਚੀਜ਼ ਆਪਣਾ ਕਹਿੰਦੇ ਨੇ ਵੀ ਪੌਦੇ ਤੋਂ ਬ੍ਰਿਕਸ਼ ਬਣਦੀ ਜਾਂਦੀ ਹੈ ਤਾਂ ਫਿਰ ਬੰਦਾ ਪਰੇਸ਼ਾਨ ਹੁੰਦਾ, ਤਾਂ ਕਿਉਂ ਨਾ ਇਹਨੂੰ ਪੌਦਾ ਬਣਨ ਤੋਂ ਪਹਿਲਾਂ ਹੀ ਜੇਕਰ ਰੋਕ ਲਿਆ ਜਾਵੇ, ਤਾਂ ਉਹਦੇ ਲਈ ਕੋਈ ਸਿੰਪਲ ਮੈਯਰਸ ਸਾਡੇ ਚੈਨਲ ਰਾਹੀਂ।
ਹਾਂਜੀ, ਉਹਦੇ ਲਈ ਬਹੁਤ ਹੀ ਵਧੀਆ ਤਰੀਕਾ ਹੈ। ਜਦੋਂ ਸਵੇਰੇ ਤੁਸੀਂ ਉੱਠਦੇ ਹੋ, ਆਪਣੀ ਬਾਡੀ ਨੂੰ ਸਟ੍ਰੈਚ ਕਰੋ।
ਤਾੜਾਸਨ 'ਚ ਲੈ ਕੇ ਜਾਓ, ਲੰਬਾ ਸਾਹ ਭਰੋ, 20 ਗਿਣਤੀ ਕਰੋ, ਤਿੰਨ ਵਾਰੀ ਇਸ ਤਰ੍ਹਾਂ ਕਰਕੇ ਆਪਣਾ ਬਿਸਤਰਾ ਛੱਡੋ। ਇਹਦੇ ਨਾਲ ਕੀ ਹੈ ਕਿ ਤੁਹਾਡੀ ਪੂਰੀ ਬਾਡੀ ਜਿਹੜੀ ਸਟ੍ਰੈਚ ਹੋ ਜਾਏਗੀ, ਸਰਕੂਲੇਸ਼ਨ ਪੂਰੀਆਂ ਨਸਾਂ ਦੇ ਵਿੱਚ ਐਕਟੀਵੇਟ ਹੋ ਜਾਏਗਾ। ਇਸ ਤੋਂ ਇਲਾਵਾ ਜਿਵੇਂ ਹੁਣ ਤੁਸੀਂ ਆਪਣੀ ਗੱਡੀ ਰੱਖੀ ਹੈ, ਤੁਸੀਂ ਆਪਣਾ ਸਕੂਟਰ, ਮੋਟਰਸਾਈਕਲ ਰੱਖਿਆ, ਤੁਸੀਂ ਅਕਸਰ ਉਹਦੇ ਕਿਲੋਮੀਟਰ ਦੇਖ ਰਹਿੰਦੇ ਹੋ, ਅਸੀਂ ਇਹਨੂੰ ਕਦੋਂ ਸਰਵਿਸ ਲਈ ਭੇਜਣਾ, ਪਰ ਖੁਦ ਅਸੀਂ ਆਪਣੀ ਕਦੇ ਸਰਵਿਸ ਨਹੀਂ ਕਰਾਉਂਦੇ। ਮੈਂ ਆਪ ਸਭ ਨੂੰ ਇਹ ਇੱਕ ਗੁਜ਼ਾਰਿਸ਼ ਕਰਾਂਗਾ ਕਿ ਤੁਸੀਂ ਪੇਸ਼ੈਂਟ ਨਾ ਬਣੋ। ਪੇਸ਼ੈਂਟ ਬਣਨ ਤੋਂ ਪਹਿਲਾਂ ਤੁਸੀਂ ਸਾਡੇ ਇੱਥੇ ਆਪਣੇ ਵੈਲਨੈਸ ਸੈਂਟਰ 'ਤੇ ਆਓ, ਜਿੱਥੇ ਕਿ ਤੁਸੀਂ ਆਪਣੀ ਬਾਡੀ ਦੀ ਸਰਵਿਸ ਕਰਾਉਣੀ ਹੈ, ਤਾਂ ਕਿ ਤੁਸੀਂ ਪੇਸ਼ੈਂਟ ਬਣਨ ਤੋਂ ਬਚ ਸਕੋ।
ਬਹੁਤ ਵਧੀਆ ਸਰ ਨੇ ਗੱਲ ਕਹੀ ਹੈ ਕਿ ਆਪਾਂ ਅਕਸਰ ਦੇਖਦੇ ਹਾਂ ਕਿ ਜਦੋਂ ਬਿਮਾਰ ਹੁੰਦੇ ਹਾਂ ਜਾਂ ਬਹੁਤ ਜ਼ਿਆਦਾ ਬਿਮਾਰ ਹੁੰਦੇ ਹਾਂ, ਫਿਰ ਆਪਾਂ ਭੱਜੇ ਫਿਰਦੇ ਹਾਂ ਜੀ, ਕਦੇ ਡੀਐਮਸੀ ਚਲੇ ਗਏ, ਕਦੇ ਪੀਜੀਆਈ ਚਲੇ ਗਏ, ਕਦੇ ਕਿਤੇ ਚਲੇ ਗਏ। ਉਹਦੇ ਨਾਲੋਂ ਵਧੀਆ, ਜਿਵੇਂ ਸਰ ਨੇ ਬੜੀ ਅੱਛੀ ਉਦਾਹਰਨ ਦਿੱਤੀ ਹੈ ਕਿ ਆਪਾਂ ਕੋਈ ਵੀ ਵਹੀਕਲ ਰਨ ਕਰਦੇ ਹਾਂ ਤਾਂ ਆਪਾਂ ਦੇਖਦੇ ਹਾਂ ਕਿ 3 ਮਹੀਨੇ ਹੋ ਗਏ ਜੀ ਸਰਵਿਸ ਕਰਾਈਏ, ਇੰਨੇ ਕਿਲੋਮੀਟਰ ਚੱਲ ਗਿਆ, ਇਹਨੂੰ ਹੁਣ ਆਪਾਂ ਸਰਵਿਸ ਕਰਾਈਏ ਤਾਂ ਹੀ ਆਪਣੀਆਂ ਸਰਵਿਸਿਜ਼ ਵਧੀਆ ਦਊਗਾ। ਤਾਂ ਸਰੀਰ ਤੋਂ ਵੱਡੀ ਮਸ਼ੀਨਰੀ ਕਿਹੜੀ ਹੈ ਜਿਹੜੀ ਕੁਦਰਤ ਨੇ ਆਪ ਆਪਾਂ ਨੂੰ ਦਿੱਤੀ ਹੈ? ਤਾਂ ਕਰਕੇ ਇਹਦੇ ਪ੍ਰਤੀ ਵੀ ਜਾਗਰੂਕ ਹੋਵੋ, ਇਹਦੀ ਸਰਵਿਸ ਵੀ ਬੜੀ ਜ਼ਰੂਰੀ ਹੈ। ਜ਼ਰੂਰੀ ਨਹੀਂ ਕਿ ਬਿਮਾਰ ਹੋਏ ਤੇ ਹੀ ਦਵਾਈ ਲੈਣੀ ਹੈ, ਹੋ ਸਕਦਾ ਆਪਾਂ ਬਿਮਾਰ ਹੀ ਨਾ ਹੋਈਏ, ਹੋ ਸਕਦਾ ਆਪਾਂ ਡਾਕਟਰ ਸਾਹਿਬ ਕੋਲ ਆਈਏ, ਕੋਈ ਆਪਾਂ ਨੂੰ ਇਹੋ ਜਿਹੇ ਵਧੀਆ ਸਿੰਪਲ ਮੈਜਰ ਦੱਸ ਦੇਣ ਜਿਹਦੇ ਨਾਲ ਕਿ ਆਪਣੀ ਜ਼ਿੰਦਗੀ ਰਿਸ਼ਟ ਪੁਸ਼ਟ ਤੇ ਹੈਲਦੀ ਹੋ ਜਾਵੇ। ਸਰ, ਜੇਕਰ ਕਿਸੇ ਨੇ ਤੁਹਾਡੇ ਨਾਲ ਰਾਬਤਾ ਕਾਇਮ ਕਰਨਾ ਹੋਵੇ, sir, what is address and mobile number, ਉਹ ਵੀ ਜ਼ਰੂਰ ਸਾਡੇ ਚੈਨਲ ਰਾਹੀਂ।
ਹਾਂਜੀ, ਜਦੋਂ ਵੀ ਕਿਸੇ ਨੇ ਮੈਨੂੰ ਕੰਟੈਕਟ ਕਰਨਾ ਹੋਵੇ ਤਾਂ ਤੁਸੀਂ ਮੇਰਾ ਨੰਬਰ ਡਾਇਲ ਕਰ ਸਕਦੇ ਹੋ, 9803044056। ਆਪਣਾ ਇਹ ਵੈਲਨੈਸ ਸੈਂਟਰ ਛੋਟਾ KHANNA ਰੋਡ, ਜਿਹਨੂੰ ਆਪਾਂ KHANNA ਖੁਰਦ ਵੀ ਕਹਿੰਦੇ ਆ, ਉੱਥੇ ਹੈ, ਨਵ ਕਿਰਨ ਵੈਲਨੈਸ ਸੈਂਟਰ ਦੇ ਨਾਂ 'ਤੇ ਹੈ। ਮੈਂ ਇੱਥੇ ਸੋਮਵਾਰ ਤੋਂ ਸ਼ਨੀਚਰਵਾਰ ਤੱਕ ਹੁੰਦਾ, ਸਵੇਰੇ 9 ਵਜੇ ਤੋਂ ਲੈ ਕੇ 5 ਵਜੇ ਤੱਕ। ਅਤੇ ਜਦੋਂ ਵੀ ਕਿਸੇ ਨੇ ਆਉਣਾ ਹੈ, ਮੇਰੀ ਬੇਨਤੀ ਹੈ ਕਿ ਅਸੁਵਿਧਾ ਨੂੰ ਬਚਾਉਣ ਵਾਸਤੇ ਤੁਸੀਂ 2 ਦਿਨ ਪਹਿਲਾਂ ਫੋਨ 'ਤੇ ਅਪੁਆਇੰਟਮੈਂਟ ਲੈ ਲੈਣੀ, ਤਾਂ ਕਿ ਤੁਹਾਡਾ ਸਮਾਂ ਬਚ ਸਕੇ।
Thank you sir, thank you very much. Sir ਨੇ ਬੜੇ ਈਜ਼ੀ ਵਰਡਸ ਦੇ ਵਿੱਚ ਆਪਾਂ ਨੂੰ ਬਹੁਤ ਵਧੀਆ ਗੱਲ ਕਹੀ ਹੈ ਕਿ ਆਪਾਂ ਜ਼ਰੂਰੀ ਨਹੀਂ ਕਿ ਬਿਮਾਰ ਹੋ ਕੇ ਹੀ ਅੱਗੇ ਜਾਣਾ ਵਾ ਜਾਂ ਬਿਮਾਰ ਹੋ ਕੇ ਆਪਾਂ ਮਹਿੰਗੀਆਂ ਦਵਾਈਆਂ ਲੈਣੀਆਂ ਨੇ। ਜੇਕਰ ਆਪਾਂ ਨੂੰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਆਪਣੀ ਬਾਡੀ ਦੇ ਪ੍ਰਤੀ ਲੱਗਦੀ ਹੈ ਤਾਂ ਜਾਗਰੂਕ ਹੋਵੋ, ਕਿਉਂਕਿ ਇਹ ਕਈ ਵਾਰੀ ਵੱਡੀ ਬਿਮਾਰੀ ਦਾ ਸਿਗਨਲ ਵੀ ਹੋ ਸਕਦਾ। ਤਾਂ ਕਿਉਂ ਨਾ ਆਪਾਂ ਇਹਨੂੰ ਸਟਾਰਟਿੰਗ ਦੇ ਵਿੱਚ ਦੱਬ ਲਈਏ ਕਿ ਤਾਂ ਕਿ ਨਾ ਤਾਂ ਆਪਣੀ ਆਰਥਿਕ ਸਿਹਤ ਖਰਾਬ ਹੋਵੇ, ਨਾ ਆਪਣੀ ਸਿਹਤਮਾਨ ਜ਼ਿੰਦਗੀ ਖਰਾਬ ਹੋਵੇ। ਤਾਂ ਕਰਕੇ ਜਿਵੇਂ ਡਾਕਟਰ ਸਾਹਿਬ ਨੇ ਕਿਹਾ ਵਾ, ਥੋੜ੍ਹੇ ਜਿਹੇ ਇਹਨਾਂ ਦੇ ਤੁਸੀਂ ਆ ਕੇ ਮਿਲ ਵੀ ਸਕਦੇ ਹੋ। ਉਹਨਾਂ ਨੇ ਆਪਣਾ ਮੋਬਾਈਲ ਨੰਬਰ ਤੇ ਤੁਹਾਨੂੰ ਜਿਹੜੇ ਉੱਤੇ ਵੈਨਿਊ ਹੈ ਜਿਹੜਾ ਉਹਨਾਂ ਦਾ, ਉਹ ਵੀ ਤੁਹਾਨੂੰ ਦੱਸਤਾ। ਫਿਰ ਅਜਿਹੀ ਕਿਸੇ ਸ਼ਖਸੀਅਤ ਨਾਲ ਤੁਹਾਡੀ ਮੁਲਾਕਾਤ ਕਰਾਵਾਂਗੇ ਜਿਹੜੇ ਕਿ ਤੁਹਾਡੀ ਜ਼ਿੰਦਗੀ ਨੂੰ ਪੋਜ਼ਿਟਿਵਿਟੀ ਵੱਲ ਲੈ ਕੇ ਜਾਣ। Thank you ਜੀ, thank you very much, thank you sir.
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।